ਡਿਮਾਂਡਾਂ ਡਿਮੂੰਡਾਂ ਤਾਂ ਲੁਧਿਆਣੇ ਦੀ ਕੋਈ ਨਹੀਂ ਹੈ ਜੀ। ਲੀਡਰ ਉਹ ਹੋਣਾ ਚਾਹੀਦਾ ਜਿਹੜਾ ਕਿ ਜਿਹੜਾ ਜਿੱਤਣ ਤੋਂ ਬਾਅਦ ਨਜ਼ਰ ਆਵੇ ਬਸ। ਉਹ ਲੀਡਰ ਨਹੀਂ ਚਾਹੀਦੇ ਜਿਹੜੇ ਕਿ ਜਿੱਤ ਗਏ, ਹੋ ਗਏ, ਹੋ ਗਏ, ਹੋ ਗਏ, ਹੋ ਗਏ, ਹੋ ਗਏ, ਹੋ ਗਏ, ਬਸ ਲਾਰੇ ਲੱਪੇ ਹੀ ਰਹੇ।
ਪ੍ਰਾਈਵੇਟ ਜਿੰਨੇ ਸਕੂਲਾਂ ਨੇ ਫੀਸਾਂ ਦੇਖੋ, ਬੇਜ਼ਰੂਰਤ ਤੋਂ, ਕੋਈ ਜ਼ਰੂਰਤ ਨਹੀਂ ਹੁੰਦੀ, ਹਰ ਵਾਰੀ ਇੰਨੀ ਇੰਨੀ ਵਧਾਈ ਜਾਂਦੇ ਐ। ਇਲੈਕਸ਼ਨ ਤੋਂ ਬਾਅਦ ਨਜ਼ਰ ਹੀ ਕਿਉਂ ਨਹੀਂ ਆਉਂਦੇ? ਪਹਿਲਾਂ ਛੇ ਮਹੀਨੇ ਸਾਲ ਤਾਂ ਇੱਦਾਂ ਹੀ ਲੱਗ ਜਾਂਦਾ ਇਹਨਾਂ ਦੀਆਂ ਗੱਲਾਂ ਗੱਲਾਂ ਜੀ ਜੀ ਅਸੀਂ ਕਰਾਂਗੇ ਕਰਾਂਗੇ।
ਦੋ ਹਜ਼ਾਰ ਚੌਵੀ ਲੋਕ ਸਭਾ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ। ਪੂਰੇ ਦੇਸ਼ ਵਿੱਚ ਪਾਰਟੀਆਂ ਵੱਲੋਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਪਰ ਲੋਕ ਕੀ ਸੋਚਦੇ ਨੇ, ਕਿਸ ਤਰ੍ਹਾਂ ਦਾ ਲੀਡਰ ਚਾਹੁੰਦੇ ਨੇ? ਅੱਜ ਅਸੀਂ ਪਹੁੰਚੇ ਹਾਂ Ludhiana ਦੇ ਚੌੜਾ ਬਾਜ਼ਾਰ, ਜਿਸ ਨੂੰ ਮਾਨਚੈਸਟਰ ਆਫ ਇੰਡੀਆ ਵੀ ਕਿਹਾ ਜਾਂਦਾ ਹੈ। ਬੇਸ਼ੱਕ ਲੁਧਿਆਣੇ ਦੇ ਵਿੱਚ ਵੱਡੀ ਗਿਣਤੀ 'ਚ ਇੰਡਸਟਰੀ ਹੈ, ਵੱਡੀ ਗਿਣਤੀ ਵਿੱਚ ਲੋਕ ਜਿਹੜੇ ਨੇ ਬਾਹਰੋਂ ਵੀ ਕੰਮਕਾਰ ਕਰਨ ਲਈ ਆਉਂਦੇ ਨੇ। ਅਸੀਂ ਲੁਧਿਆਣੇ ਦੇ ਚੌੜੇ ਬਾਜ਼ਾਰ 'ਚ ਪਹੁੰਚੇ ਹਾਂ, ਜਿਸ ਨੂੰ ਮੇਨ ਬਾਜ਼ਾਰ ਵੀ ਕਿਹਾ ਜਾਂਦਾ। ਇੱਥੇ ਲੋਕਾਂ ਨਾਲ ਗੱਲਬਾਤ ਕਰਾਂਗੇ, ਲੋਕਾਂ ਤੋਂ ਜਾਣਾਂਗੇ ਕੀ ਚਾਹੁੰਦੇ ਨੇ ਲੋਕ, ਕਿਸ ਤਰ੍ਹਾਂ ਦਾ ਲੀਡਰ ਚਾਹੁੰਦੇ ਨੇ, ਕਿਹੜੀਆਂ ਮੰਗਾਂ ਨੇ ਜਿਨ੍ਹਾਂ ਨੂੰ ਲੈ ਕੇ ਜਦੋਂ ਕੋਈ ਪਾਰਟੀ ਵੋਟ ਮੰਗਣ ਆਊਗੀ ਤਾਂ ਉਸਦੇ ਸਾਹਮਣੇ ਰੱਖਣਗੇ। ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਇੱਕ ਨੌਜਵਾਨ ਹੈ ਜੋ ਕਿ ਰੇਹੜੀ ਲਾ ਖੜਾ। ਬਾਈ, ਪਹਿਲਾਂ ਤਾਂ ਨਾਂ ਦੱਸਿਓ ਆਪਣਾ, ਨਾਂ ਕੀ ਹੈ ਜੀ?
ਭਾਜੀ ਸੰਦੀਪ ਸਿੰਘ।
ਸੰਦੀਪ ਸਿੰਘ ਜੀ, ਅੱਛਾ ਇੱਕ ਗੱਲ ਦੱਸਿਓ, ਕਿਹੜੀਆਂ ਕਿਹੜੀਆਂ ਜਿਹੜੀਆਂ ਨੇ ਮੰਗਾਂ ਨੇ ਉਹ ਪੂਰੀਆਂ ਹੋਣੀਆਂ ਚਾਹੀਦੀਆਂ ਜਾਂ ਕੀ ਮੰਗ ਰੱਖਦੇ ਹੋ ਸਰ ਕਿਸੇ ਵੀ ਸਰਕਾਰ, ਜਿਹੜੀ ਵੀ ਸਰਕਾਰ ਬਣਦੀ ਹੈ?
ਭਾਜੀ ਅਸੀਂ ਮੰਗ ਰੱਖਦੇ ਹਾਂ, ਅਸੀਂ ਰੇਹੜੀ ਲਾਉਂਦੇ ਹਾਂ, ਬੜੀ ਦਿੱਕਤ ਹੁੰਦੀ ਹੈ, ਕਮੇਟੀ ਵਾਲੇ ਬੜਾ ਤੰਗ ਕਰਦੇ ਨੇ ਸਾਨੂੰ।
ਹਾਂਜੀ, ਅੱਛਾ,
ਇਹਦੇ ਕਰਕੇ ਸਾਨੂੰ ਇਹਦਾ ਇਨਸਾਫ ਚਾਹੀਦਾ, ਜਾਂ ਤਾਂ ਸਾਨੂੰ ਕਾਰੋਬਾਰ ਦਿਓ।
ਹਾਂ,
ਇਹ ਵੀ ਨਜਾਇਜ਼ ਹੀ ਪਏ, ਬਹੁਤ ਜ਼ਿਆਦਾ ਤੰਗ ਹੋਈ ਜਾਂਦੇ ਆ ਇੱਥੇ।
ਅੱਛਾ,
ਇੱਥੇ ਧੁੱਪ ਦੇ ਬਾਰਾਂ ਘੰਟੇ ਖੜਦੇ ਆ, ਕੋਈ ਵੀ ਆ ਕੇ ਗਾਲ ਕੱਢ ਕੇ ਚੱਲ ਜਾਂਦਾ ਵਾ।
ਹਾਂ,
ਇਹ ਸਾਰੀਆਂ ਪ੍ਰੋਬਲਮ ਹੈਗੀ ਆ ਸਾਡੇ ਕੋਲ। ਇਹ
ਮਤਲਬ ਤੁਹਾਡੇ ਲਈ ਕੋਈ ਪੱਕੀ ਜਗ੍ਹਾ ਹੋਣੀ ਚਾਹੀਦੀ ਹੈ ਜਾਂ ਪੱਕਾ ਠਈਆ ਹੋਣਾ
ਆਹੋ ਭਾਜੀ, ਪੱਕੀ ਜਗ੍ਹਾ ਹੋਣੀ ਚਾਹੀਦੀ ਆ, ਆਪਾਂ ਵੀ ਕੱਢ ਸਕਦੇ ਆ, ਆਪਾਂ ਇੰਡੀਆ ਦੇ ਬੰਦੇ ਹੈਗੇ ਆ, ਬਹੁਤ ਤੰਗ ਹੁੰਦੇ ਪਏ ਆ, ਬਹੁਤ ਸਿਰ ਖਪਾਈ ਹੈਗੀ ਆ ਭਾਜੀ। ਹਾਂਜੀ।
ਜੀ। ਬਿਲਕੁਲ, ਕਿਤੇ ਨਾ ਕਿਤੇ ਹੋਰ ਨੌਜਵਾਨ ਵੀ ਨੇ ਜਿਹੜੇ ਕਿ ਅੱਜ ਉਹਨਾਂ ਲੋਕਾਂ ਨਾਲ ਗੱਲਬਾਤ ਕਰਾਂਗੇ ਜਿਹੜੇ ਕਿ ਆਮ ਲੋਕ ਨੇ। ਬਾਈ ਜੀ, ਕੀ ਨਾਮ ਕੀ ਹੈ ਤੁਹਾਡਾ?
ਪ੍ਰਿੰਸ ਕੁਮਾਰ।
ਪ੍ਰਿੰਸ ਕੁਮਾਰ।
ਹਾਂਜੀ
ਅੱਛਾ ਪ੍ਰਿੰਸ ਕੁਮਾਰ ਜੀ, ਤੁਸੀਂ ਵੋਟ ਪਾਉਣੀ ਹੈ, ਤੁਹਾਡੇ ਕੋਲੇ ਜਿਹੜਾ ਵਾ ਇੱਕ ਮੌਕਾ ਹੁੰਦਾ ਵਾ ਆਪਣਾ ਲੀਡਰ ਚੁਣਨ ਦਾ, ਕਿਹੜੀਆਂ ਜਿਹੜੀਆਂ ਮੰਗਾਂ ਨੇ ਤੁਹਾਡੀਆਂ ਜਿਹਨੂੰ ਲੈ ਕੇ ਤੁਸੀਂ ਜਦੋਂ ਕੋਈ ਲੀਡਰ ਆਊਗਾ ਤੁਹਾਡੇ ਕੋਲੇ ਤੇ ਉਹਦੇ ਸਾਹਮਣੇ ਰੱਖੋਗੇ?
ਹਾਂਜੀ ਭਾਈ, ਸਭ ਤੋਂ ਪਹਿਲੀ ਗੱਲ ਤਾਂ ਮੈਂ ਰੁਜ਼ਗਾਰ ਦੇ ਉੱਪਰ ਹੀ ਲੈ ਕੇ ਜਾਊਂਗਾ। ਅੱਜ ਕੱਲ੍ਹ ਦੇ ਨੌਜਵਾਨ ਪਚਾਨਵੇਂ ਪਰਸੈਂਟ ਲੋਕ ਸਾਰੇ ਨੌ ਨੌਕਰੀ ਦਿਹਾੜ ਦਿਹਾੜੀਦਾਰ ਬੰਦੇ ਨੇ। ਮੈਂ ਉਹੀ ਚੀਜ਼ ਲਈ ਮੰਗ ਕਰਾਂਗਾ। ਪੜ੍ਹੇ ਲਿਖੇ ਬੰਦੇ ਵੀ ਸਾਰੇ ਰੁਜ਼ਗਾਰ 'ਤੇ ਦਿਹਾੜੀ 'ਤੇ ਹੈਗੇ ਆ। ਮੈਂ ਉਹੀ ਕਹੂੰਗਾ ਕਿ ਮਤਲਬ ਸਾਨੂੰ ਓਪਰਚੁਨਿਟੀਜ਼ ਮਿਲਣੀ ਚਾਹੀਦੀ ਹੈ ਕਿ ਅਸੀਂ ਆਪਣਾ ਮਤਲਬ ਨ- ਕੰਮ ਲੱਭ ਸਕੀਏ ਕੋਈ, ਕਿ ਸਾਨੂੰ ਕੋਈ ਫੈਸਿਲਿਟੀਜ਼ ਦੇਵੇ ਸਰਕਾਰ, ਬਸ ਇਹੀ।
ਅੱਛਾ ਅੱਛਾ, ਜਦੋਂ ਤੁਸੀਂ ਫੈਸਿਲਿਟੀ ਦੀ ਮੰਗ ਕਰਦੇ ਹੋ, ਜਦੋਂ ਤੁਹਾਡੇ ਕੋਲ ਲੀਡਰ ਆਉਂਦੇ ਕਦੇ ਉਹਨਾਂ ਮੂਹਰੇ ਮੁੱਦੇ ਰੱਖੇ ਨੇ, ਗੱਲਾਂ ਦੱਸੀਆਂ ਉਹਨਾਂ ਨੂੰ ਵੀ ਅਸੀਂ ਰੋਡ ਤੇ ਖੜਦੇ ਹਾਂ, ਅਸੀਂ ਪੜ੍ਹੇ ਲਿਖੇ ਹਾਂ, ਅਸੀਂ ਚਾਹੁੰਦੇ ਹਾਂ ਕਿ ਸਾਨੂੰ ਵੀ ਕੋਈ ਜਿਹੜਾ ਰੁਜ਼ਗਾਰ?
ਨਹੀਂ ਸਰ, ਇੱਥੇ ਤੱਕ ਤਾਂ ਗੱਲ ਹੀ ਨਹੀਂ ਆਉਂਦੀ। ਨਾ ਲੀਡਰ ਸਾਡੇ ਕੋਲ ਆਉਂਦੇ ਆ, ਨਾ ਅਸੀਂ ਲੀਡਰ ਕੋਲ ਜਾਂਦੇ ਆ ਸਰ।
ਪਰ ਲੀਡਰ ਤਾਂ ਆਉਂਦੇ ਹੀ ਨੇ, ਹੁਣ ਇਲੈਕਸ਼ਨ ਆ ਗਈ, ਹੁਣ ਤਾਂ ਆਉਣਗੇ।
ਸਰ, ਹੁਣ ਜਦੋਂ ਆਉਣਗੇ ਤਾਂ ਫਿਰ ਅਸੀਂ ਵੀ ਸ- ਆਪਣੇ ਸ- ਆਪਣਾ ਰੱਖਾਂਗੇ ਓਪਰਚੁਨਿਟੀ ਕਿ ਸਾਨੂੰ ਮਿਲੇ ਫਾਇ ਆਪਣੀ ਜ਼ਬਾਨ।
ਜੀ ਬਿਲਕੁਲ, ਕਿਤੇ ਨਾ ਕਿਤੇ ਹੁਣ ਨੌਜਵਾਨ ਜਿਹੜੇ ਨੇ ਰੁਜ਼ਗਾਰ ਮੰਗਦੇ ਨੇ, ਆਪਣੇ ਲਈ ਕਾਰੋਬਾਰ ਮੰਗਦੇ ਨੇ। ਲੋਕਾਂ ਨਾਲ ਗੱਲਬਾਤ ਕਰਾਂਗੇ, ਚੌੜੇ ਬਾਜ਼ਾਰ 'ਚ ਮੌਜੂਦ ਆ। ਕੀ ਕਹਿਣਾ ਲੋਕਾਂ ਦਾ, ਕਿਸ ਤਰ੍ਹਾਂ ਦੀਆਂ ਮੰਗਾਂ ਨੇ, ਕੀ ਚਾਹੁੰਦੇ ਨੇ, ਕਿਸ ਤਰ੍ਹਾਂ ਦਾ ਲੀਡਰ ਜਿਹੜਾ ਹੋਵੇ? ਸਰ, ਦੋ ਹਜ਼ਾਰ ਚੌਵੀ ਲੋਕ ਸਭਾ ਚੋਣਾਂ, ਹਰੇਕ ਬੰਦੇ ਨੂੰ ਮੌਕਾ ਮਿਲਦਾ ਕਿ ਆਪਣੀ ਮਰਜ਼ੀ ਦਾ, ਜਦੋਂ ਚੋਣ ਆਉਂਦੀ ਹੈ, ਕਿ ਆਪਣੀ ਮਰਜ਼ੀ ਦਾ ਲੀਡਰ ਚੁਣੇ, ਆਪਣੀ ਮਰਜ਼ੀ ਦੇ ਲੀਡਰ ਨੂੰ ਵੋਟ ਪਾਏ। ਮੰਗਾਂ ਕੀ ਨੇ, ਕਿਸ ਤਰ੍ਹਾਂ ਦਾ ਲੀਡਰ ਚਾਹੁੰਦੇ ਹੋ, ਕਿਹੜੀਆਂ ਡਿਮਾਂਡਾਂ ਜਿਹੜੀਆਂ ਲੁਧਿਆਣੇ ਦੀਆਂ ਪੂਰੀਆਂ ਨਹੀਂ ਹੋਈਆਂ?
ਡਿਮਾਂਡਾਂ ਡਿਮੂੰਡਾਂ ਤਾਂ ਲੁਧਿਆਣੇ ਦੀ ਕੋਈ ਨਹੀਂ ਹੈ ਜੀ। ਲੀਡਰ ਉਹ ਹੋਣਾ ਚਾਹੀਦਾ ਜਿਹੜਾ ਕਿ ਜਿਹੜਾ ਜਿੱਤਣ ਤੋਂ ਬਾਅਦ ਨਜ਼ਰ ਆਵੇ ਬਸ।
ਅੱਛਾ।
ਲੁਧਿਆਣੇ ਲੋਕ ਇਹੀ ਮੰਗ ਜਿੱਤ ਮ- ਮੰਗ ਕਰਦੇ ਨੇ ਵੀ ਜਿੱਤਣ ਤੋਂ ਬਾਅਦ ਜਿਹੜੇ ਨਜ਼ਰ ਆਉਣ।
ਅੱਛਾ।
ਉਹ ਲੀਡਰ ਨਹੀਂ ਚਾਹੀਦੇ ਜਿਹੜੇ ਕਿ ਜਿੱਤ ਗਏ, ਹੋ ਗਏ, ਹੋ ਗਏ, ਹੋ ਗਏ, ਹੋ ਗਏ, ਹੋ ਗਏ, ਹੋ ਗਏ, ਬਸ ਲਾਰੇ ਲੱਪੇ ਹੀ ਰਹਿ ਜਾਂਦੇ ਨੇ।
ਲਾਰੇ ਲੱਪੇ ਰਹਿ ਜਾਂਦੇ ਨੇ।
ਲਾਰੇ ਲੱਪੇ ਹੀ ਹੈ, ਹੋਰ ਕੀ ਹੈ ਭਾਜੀ, ਦੱਸੋ, ਤੁਹਾਡੇ ਸਾਹਮਣੇ ਹੀ ਹੈ ਸਾਰਾ ਕੁਝ।
ਅੱਛਾ, ਨਹੀਂ, ਜੇਕਰ ਲੀਡਰ ਜਿੱਤ ਕੇ ਨਜ਼ਰ ਆਵੇ, ਕੰਮ ਵੀ ਤਾਂ ਕੋਈ ਹੋਣਗੇ ਲੁਧਿਆਣੇ ਦੇ ਜਿਹੜੇ ਕੰਮ।
ਤਾਂ ਹੀ ਹੋਣਗੇ ਜੇ ਨਜ਼ਰ ਆਣਗੇ, ਲੋਕਾਂ ਦੇ ਦੁੱਖ ਤਕਲੀਫਾਂ ਤਾਂ ਹੀ ਸੁਣੀਆਂ ਜਾਣਗੀਆਂ। ਜੇ ਨਜ਼ਰ ਆਉਗੇ ਤਾਂ ਹੀ ਨੇ ਭਾਜੀ।
ਅੱਛਾ।
ਜੇ ਨਜ਼ਰ ਹੀ ਨਹੀਂ ਆਣਗੇ ਤਾਂ ਦੁੱਖ ਤਕਲੀਫਾਂ ਕੀ ਸੁਣਨਗੇ, ਦੱਸੋ ਆਮ ਆਮ ਜਨਤਾ ਦੀ। ਜਿੱਤਣ ਜਿੱਤਣ ਤੱਕ ਹੀ ਮਤਲਬ ਹੁੰਦਾ ਭਾਜੀ ਸਿਰਫ, ਹੋਰ ਕੁਝ ਨਹੀਂ।
ਵੱਡੀ ਵੱਡੀ ਨਾ। ਅੱਛਾ, ਹੋਰ ਕੁਝ ਨਹੀਂ।
ਐਕਸ ਵਾਈ ਜ਼ੈਡ ਕੁਝ ਨਹੀਂ ਹੋਰ। ਜਿੱਤ ਗਏ ਤੇ ਹੋ ਗਏ, ਹੋ ਗਏ, ਹੋ ਗਏ, ਬਸ ਹੋ ਗਏ, ਹੋਰ ਕੀ ਹੈ ਜੀ।
ਜੀ ਬਿਲਕੁਲ। ਓਕੇ। ਜੀ ਬਿਲਕੁਲ, ਕਿਤੇ ਨਾ ਕਿਤੇ ਨੌਜਵਾਨ ਕਹਿੰਦੇ ਨੇ ਕਿ ਲੀਡਰ ਉਹੀ ਹੋਣਾ ਚਾਹੀਦਾ ਜਿਹੜਾ ਕਿ ਨਜ਼ਰ ਆਵੇ। ਸਰ, ਕੀ ਨਾਮ ਆ?
ਜਸਵਿੰਦਰਪਾਲ ਜੀ।
ਅੱਛਾ ਸਰ, ਲੁਧਿਆਣਾ ਇੱਕ ਮਾਨਚੈਸਟਰ ਆਫ ਇਹਨੂੰ ਜਿਹੜਾ ਇੰਡੀਆ ਵੀ ਕਿਹਾ ਜਾਂਦਾ, ਵੱਡੀ ਗਿਣਤੀ 'ਚ ਇੰਡਸਟਰੀ ਆ। ਕੀ ਮੰਗਾਂ ਕੀ ਨੇ, ਕੀ ਸੋਚਦੇ ਹੋ ਤੁਸੀਂ, ਜਿਸ ਤਰ੍ਹਾਂ ਤੁਸੀਂ ਕਾਰੋਬਾਰ ਕਰਦੇ ਹੋ ਆਪਣਾ, ਵੀ ਕਿਹੜੀਆਂ ਮੰਗਾਂ ਜਿਹੜੀਆਂ ਨੇ ਸਭ ਤੋਂ ਪਹਿਲਾਂ ਪੂਰੀਆਂ ਹੋਣੀਆਂ ਚਾਹੀਦੀਆਂ ਨੇ, ਜਾਂ ਕਿਸ ਤਰ੍ਹਾਂ ਦਾ ਲੀਡਰ ਜਿਹੜਾ ਤੁਸੀਂ ਚਾਹੁੰਦੇ ਹੋ?
ਦੇਖੋ, ਲੀਡਰ ਉਹੀ ਹੋਣਾ ਚਾਹੀਦਾ ਹੈ ਜਿਹੜਾ ਪਬਲਿਕ ਨੂੰ ਕੋਈ ਪਰੇਸ਼ਾਨੀ ਹੁੰਦੀ ਉਹਦੇ ਨਾਲ ਤੁਰੇ। ਹੁਣ ਦੇਖੋ ਜੀ, ਸਕੂਲਾਂ ਵਾਲੇ ਮਨਮਾਨੀਆਂ ਕਰਦੇ ਆ, ਪ੍ਰਾਈਵੇਟ ਜਿੰਨੇ ਸਕੂਲਾਂ ਵਾਲੇ ਫੀਸਾਂ ਦੇਖੋ ਬੇਜ਼ਰੂਰਤ ਤੋਂ, ਕੋਈ ਜ਼ਰੂਰਤ ਨਹੀਂ ਹੁੰਦੀ, ਹਰ ਵਾਰੀ ਇੰਨੀ ਇੰਨੀ ਵਧਾਈ ਜਾਂਦੇ ਆ ਤੇ ਇਹ ਗਲਤ ਗੱਲ ਹੈ।
ਅੱਛਾ ਜੀ।
ਲੀਡਰ ਨੂੰ ਨਾਲ ਤੁਰਨਾ ਚਾਹੀਦਾ ਹੈ ਵੀ ਇਹ ਨਹੀਂ ਵੀ ਜਿੱਦਾਂ ਦਿਲ ਕੀਤਾ ਫੀਸਾਂ ਵਧਾ ਦਿਓ ਜੀ, ਉਹ ਕਰ ਦਿਓ ਜੀ, ਇਹ ਕਰ ਦਿਓ ਜੀ, ਇਹ ਗਲਤ ਗੱਲ ਹੈ।
ਹਾਂਜੀ।
ਬਾਕੀ ਮੈਡੀਕਲ ਸਹੂਲਤ ਸਹੀ ਹੋਣੀ ਚਾਹੀਦੀ ਹੈ। ਇਹ ਇੱਦਾਂ ਦੇ ਬੰਦੇ ਨਾਲ ਹੋਣੇ ਚਾਹੀਦੇ, ਕਿਉਂਕਿ ਇਹ ਇਲੈਕਸ਼ਨਾਂ ਤੋਂ ਬਾਅਦ ਨਜ਼ਰ ਹੀ ਕਿਉਂ ਨਹੀਂ ਆਉਂਦੇ? ਪਹਿਲਾਂ ਤਾਂ ਛੇ ਛੇ ਸਾਲ, ਛੇ ਮਹੀਨੇ, ਸਾਲ ਤਾਂ ਇੱਦਾਂ ਹੀ ਲੱਗ ਜਾਂਦਾ ਹੈ। ਇਹਨਾਂ ਦੀਆਂ ਗੱਲਾਂ ਗੱਲਾਂ ਜੀ ਜੀ ਅਸੀਂ ਕਰਾਂਗੇ ਕਰਾਂਗੇ, ਕੁਛ ਵੀ ਨਹੀਂ ਕਰਦੇ।
ਭਾਜੀ ਇਹਨਾਂ ਕੋਲ ਟੋਪੀ ਕੀ ਇਹੀ ਹੁੰਦਾ ਹੈ।
ਬਸ ਉਸ ਤੋਂ ਬਾਅਦ ਜੀ ਆਨੇ ਆ, ਕਰਦੇ ਆ ਜੀ, ਬਸ ਉਹੀ ਰਹਿ ਗਿਆ ਜੀ। ਇਹ ਸਿਰਫ ਮੁੜ ਕੇ ਜਲਸੇ ਸਮਾਗਮਾਂ ਜੋਗੇ ਰਹਿ ਜਾਂਦੇ ਬਸ।
ਚੱਲ ਫਿਰ ਮੰਗ ਜੋ ਕਰੇ ਨਾ ਜੀ।
ਭਾਈ ਹਰ ਲੀਡਰ ਭਾਜੀ ਇਹ ਹਰ ਵਾਰੀ ਜਿੱਤਣ ਲੱਗੇ ਇਹੀ ਕਰਦੇ, ਅਸੀਂ ਮੈਡੀਕਲ ਬਣਾ ਦਾਂਗੇ, ਸਾਰਾ ਕੁਝ ਕਰ ਦਾਂਗੇ, ਪਰ ਤੁਹਾਨੂੰ ਮੈਂ ਕਹਿ ਰਿਹਾ ਬਸ ਜਿੱਤਣ ਤੱਕ ਮਤਲਬ, ਜਿੱਤਣ ਤੋਂ ਬਾਅਦ ਗਾਇਬ, ਪੇਜ ਹੀ ਵੜ ਜਾਂਦਾ ਇਹਨਾਂ ਦਾ।
ਪਰ ਹੁਣ ਤਾਂ ਮੈਡੀਕਲ ਸੁਵਿਧਾਵਾਂ ਜਿਹੜੀਆਂ ਨੇ ਮਿਲਦੀਆਂ ਨੇ ਮੈਨੂੰ ਲੱਗਦਾ।
ਭਾਜੀ ਕਾਹਦੀਆਂ? ਮੈਂ ਕੱਲ ਵੀਡੀਓ ਦੇਖੀ ਹੈ, ਸਿਵਲ ਹਸਪਤਾਲ ਚੂਹੇ ਟ- ਟੱਪਦੇ ਪਏ ਨੇ, ਮਰੀਜ਼ਾਂ ਹਸਪਤਾਲ ਚੱਲਦੇ ਪਏ ਨੇ। ਤੁਸੀਂ ਕਹਿੰਦੇ ਮੈਡੀ ਮੈਡੀਕਲ ਸੁਵਿਧਾਵਾਂ ਮਿਲਦੇ ਕਿਹੜੇ ਦੱਸੋ ਚੂਹੇ ਤੁਸੀਂ ਕਿਹੜੇ ਦੱਸੋ, ਕਮਾਲ, ਕਿਹੜੀ ਮੈਡੀਕਲ ਬਣਾਤੀ? ਆਮ ਆਦਮੀ ਪਾਰਟੀ ਜਦੋਂ ਆਈ ਸੀ ਦਾ ਨਾਰਾ ਸੀ ਕਿ ਮੈਡੀਕਲ ਵਧੀਆ ਦੇਵਾਂਗੇ ਤੁਹਾਨੂੰ, ਸਭ ਤੋਂ ਵਧੀਆ ਵਧੀਆ, ਸਭ ਤੋਂ ਪਹਿਲਾਂ ਆਪਾਂ ਆ ਕੇ ਉਪਰਾਲੇ ਇਹੀ ਕਰਾਂਗੇ, ਮੁਫਤ ਬਿਜਲੀ ਨਹੀਂ ਚਾਹੀਦੀ। ਲੋਕਾਂ ਦਾ ਜਿਹੜੇ ਲੋਕੀ ਮਰ ਰਹੇ ਉਹ ਕਿੱਥੇ ਜਾਣ? ਚੂਹੇ ਦੇ ਵਿੱਚ ਉੱਥੇ ਲੋਕੀ ਰਹਿਣ ਨੂੰ ਮਜਬੂਰ ਪਏ ਨੇ।
ਵੱਡੀ ਨਾਰਾਜ਼ਗੀ ਜਿਹੜੀ ਹੈ ਨਜ਼ਰ ਆ ਰਹੀ ਹੈ। ਹਾਂਜੀ।
ਦੇਖੋ, ਇਸ ਤਰ੍ਹਾਂ ਹੈ, ਹੁਣ ਦੋ ਤਿੰਨ ਜਦੋਂ ਬਣੇ ਆ, ਐਮ ਐਲ ਏ ਬਣੇ ਆ, ਆਪਣੇ ਸਿਵਲ ਹਸਪਤਾਲ ਵੀ ਗਏ ਆ, ਇੱਧਰ ਹੋਰ ਵੀ ਉਹ ਹਸਪਤਾਲਾਂ 'ਚ ਗਏ ਆ, ਉੱਥੇ ਨਾ ਕੋਈ ਉਹਨਾਂ ਨੇ ਆਪ ਦੇਖਿਆ, ਨਾ ਕੂਲਰ 'ਚ ਠੰਡਾ ਪਾਣੀ ਹੈ, ਨਾ ਕੂਲਰ 'ਚ ਠੰਡਾ ਪਾਣੀ ਹੈਗਾ, ਨਾ ਕੁਛ ਹੈਗਾ। ਉੱਥੇ ਜਦੋਂ ਦੇਖੋ, ਜਿੰਨੇ ਮਾੜਾ ਮੋਟਾ ਮੀਡੀਅਮ ਜਿਹੜੀ ਪਬਲਿਕ ਹੈ ਸਾਡੇ ਵਰਗੀ ਜਾਂਦੀ ਹੈ, ਉੱਥੇ ਸਹੂਲਤ ਹੀ ਕੋਈ ਨਹੀਂ, ਨਾ ਕੋਈ ਬੈਠਣ ਨੂੰ ਥਾਂ, ਕਈਆਂ ਕੋਲ ਬੈੱਡ ਨਹੀਂ ਹੈਗੇ। ਉਹ ਤੁਸੀਂ ਕਮ ਸੇ ਕਮ ਸਿਵਲ ਹਸਪਤਾਲ ਤਾਂ ਵਧੀਆ ਬਣਾ ਲਓ ਜੇ ਬਣਾਉਣਾ ਹੀ ਹੈ ਤੁਸੀਂ। ਹੋਰ ਪਾਸੇ ਤੁਸੀਂ ਦੇਈ ਜਾਂਦੇ ਹੋ ਚੈੱਕ, ਵੰਡੀ ਜਾਂਦੇ ਹੋ, ਆਹ ਸਮਾਗਮ ਹੈ ਜੀ, ਆਹ ਜਲਸਾ ਜੀ, ਆਹ ਜਗਰਾਤਾ ਜੀ, ਇੰਨੇ ਲੱਖ। ਉਹ ਤੁਸੀਂ ਇਹ ਚੀਜ਼ਾਂ ਪੈਸਾ ਲਾਓ ਜਿਹਦੇ ਗਰੀਬਾਂ ਦੇ ਕੰਮ ਆਉਣ।
ਜੀ ਬਿਲਕੁਲ, ਲੋਕ ਜਿਹੜੇ ਨੇ ਸਿਹਤ ਸੁਵਿਧਾਵਾਂ ਦੀ ਗੱਲ ਕਰਦੇ ਨੇ, ਲੋਕ ਕਹਿੰਦੇ ਨੇ ਕਿ ਉਹਨਾਂ ਦੇ ਨਾਲ ਜਿਹੜੇ ਕੀਤੇ ਵਾਅਦੇ ਨੇ ਉਹ ਪੂਰੇ ਹੋਣੇ ਚਾਹੀਦੇ ਨੇ। ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ। ਅੱਛਾ ਬਾਪੂ ਜੀ, ਕੀ ਨਾਮ ਆ, ਕਿੰਨੀ ਉਮਰ ਆ ਜੀ?
ਮੇਰਾ ਨਾਮ ਹੈ ਸੰਪੂਰਨ ਸਿੰਘ ਜੀ।
ਹਾਂਜੀ।
ਏਜ ਹੈ ਸਤਾਨਵੇਂ।
ਹਾਂਜੀ, ਸਤਾਨਵੇਂ ਸਾਲ ਦੇ ਹੋ ਬਾਬਾ ਜੀ। ਪਹਿਲਾਂ ਤਾਂ ਇਹ ਦੱਸਿਓ ਵੀ ਵੋਟ ਪਾਉਂਦੇ ਨੂੰ ਬਹੁਤ ਸਾਲ ਹੋ ਗਏ ਹੋਣੇ ਆ Ludhiana ਇਹਨੂੰ।
हम पहले पाकिस्तान में रहते थे, वहीं मेरी शादी हो गई थी।
ਅੱਛਾ ਜੀ, ਅੱਛਾ ਜੀ,
पाकिस्तान बनने के बाद फिर इधर आए हैं।
ਅੱਛਾ ਜੀ। ਅੱਛਾ, ਹੁਣ ਜਿਸ ਤਰ੍ਹਾਂ ਜਿਹੜਾ ਆਪਾਂ ਆਪਾਂ ਲੁਧਿਆਣੇ ਦੇ ਵਿੱਚ ਤੁਸੀਂ ਬੈਠੇ ਹੋ, Ludhiana ਜਿਹਨੂੰ ਮਾਨਚੈਸਟਰ ਆਫ ਇੰਡੀਆ ਵੀ ਕਿਹਾ ਜਾਂਦਾ, ਵੱਡੀ ਗਿਣਤੀ 'ਚ ਇੰਡਸਟਰੀ ਆ, ਕੀ ਮੰਗਾਂ ਜਿਹੜੀਆਂ ਲੱਗਦਾ ਕਿ ਲੁਧਿਆਣੇ ਦਾ ਜਿਹੜਾ ਵਿਕਾਸ ਹੁੰਦਾ ਜਾਂ ਜਿਹੜੇ ਚੁਣੇ ਜਾਂਦੇ ਨੇ, ਚਾਹੇ ਮੈਂਬਰ ਪਾਰਲੀਮੈਂਟ ਹੋਵੇ ਜਾਂ ਲੀਡਰ ਹੋਣ, ਕੰਮ ਕਰਦੇ ਨੇ?
ਇੰਨਾ ਮੈਨੂੰ ਸਮਝ ਨਹੀਂ, ਕੋ ਕਿਸੇ ਬੱਚੇ ਨਾਲ ਗੱਲ ਕਰ ਲਓ, ਮੈਨੂੰ ਇੰਨੀ ਸਮਝ ਨਹੀਂ ਹੈਗੀ।
ਵੋਟ ਪਾ। ਸਰ, ਕਿਸ ਤਰ੍ਹਾਂ ਦਾ ਲੀਡਰ ਚਾਹੁੰਦੇ ਹੋ? ਕੀ ਲੱਗਦਾ ਕਿ ਵਿਕਾਸ ਦਾ ਮੁੱਦਾ ਜਾਂ ਮਹਿੰਗਾਈ ਦਾ ਮੁੱਦਾ, ਕਿਹੜੇ ਮੁੱਦੇ ਨੂੰ ਲੈ ਕੇ ਜਿਹੜਾ ਦਿਮਾਗ ਦੇ ਵਿੱਚ ਜਿਹੜੀ ਵੋਟ ਪਾਉਣੀ?
सर, महंगाई तो बहुत ज़्यादा बढ़ गई है।
ਹਾਂਜੀ।
ये सरकार जी ठीक तो है नहीं है।
ਹਾਂਜੀ।
सरकार वो ना देश चलाने के लिए, देश बचाने के लिए वैसी सरकार चाहिए, अच्छी सरकार चाहिए।
ਹਾਂਜੀ ਹਾਂਜੀ। ਅੱਛਾ,
हाँ जी, हाँ जी। इससे तो सारा दुखी है, सारी जनता दुखी है महंगाई के लिए।
ਇੱਥੇ ਕਿੱਥੋਂ ਦੇ ਰਹਿਣ ਵਾਲੇ ਹੋ?
मैं थी Ludhiana.
Ludhiana ਦਾ।
हाँ जी, हाँ जी।
ਅੱਛਾ, ਲੁਧਿਆਣੇ ਦਾ ਲੱਗਦਾ ਕਿ ਲੁਧਿਆਣੇ ਦਾ ਲਗਾਤਾਰ ਵਿਕਾਸ ਹੋ ਰਿਹਾ ਵਾ ਜਾਂ ਲੁਧਿਆਣੇ ਦਾ ਕੋਈ ਮੁੱਦਾ ਜਿਹੜਾ ਲੋਕ ਵਾਅਦੇ ਕੀਤੇ ਹੋਣ ਲੀਡਰਾਂ ਨੇ ਹਜੇ ਤੱਕ ਪੂਰਾ ਨਾ ਹੋਇਆ ਹੋਵੇ?
नहीं नहीं, पहले तो कुछ नहीं पूरा, कोई वादे नहीं पूरे हुए।
ਕੋਈ ਵਾਅਦਾ ਨਹੀਂ ਪੂਰਾ, ਸਭ ਜੁਮਲੇਬਾਜ਼ੀ ਕਰਦੇ।
नहीं, सब जुमलेबाजी करते हैं। हाँ जी, कोई वादा नहीं पूरा करते।
ਜੀ ਬਿਲਕੁਲ, ਹੋਰ ਲੋਕ ਜਿਹੜੇ ਨੇ ਸਾਡੇ ਕੋਲ ਲੰਘ ਰਹੇ, ਉਹਨਾਂ ਨਾਲ ਗੱਲਬਾਤ ਕਰ। ਸਰ, ਕਿਸ ਤਰ੍ਹਾਂ ਦਾ ਲੀਡਰ ਚਾਹੁੰਦੇ ਹੋ? ਦੋ ਹਜ਼ਾਰ ਚੌਵੀ ਲੋਕ ਸਭਾ ਚੋਣਾਂ, ਹਰ ਕੋਈ ਤੁਹਾਡੇ ਦਰਵਾਜ਼ੇ ਤੇ ਆਊਗਾ ਵੋਟ ਮੰਗਣ ਵਾਸਤੇ, ਪਰ ਤੁਸੀਂ ਕਿੱਦਾਂ ਦਾ ਲੀਡਰ ਚਾਹੁੰਦੇ ਹੋ?
ਸਰ, ਸਾਫ ਸੁਥਰਾ ਹੋਵੇ, ਲੋਕਾਂ ਦੇ ਭਲੇ ਦਾ ਕੰਮ ਕਰੇ ਬਸ।
ਲੋਕਾਂ ਦੇ ਭਲੇ ਦਾ ਕੰਮ ਕਰੇ।
ਹਾਂ, ਮੈਂ ਠੱਗੀਆਂ ਠੋਰੀਆਂ ਤੋਂ ਦੂਰ ਹੋਵੇ ਬਸ।
ਪੂਰੀਆਂ। ਅੱਛਾ ਸਰ, ਜਿੱਦਾਂ ਵਿਕਾਸ ਦੀ ਗੱਲ ਕਰੀਏ ਜਾਂ ਕੰਮਾਂ ਦੀ ਗੱਲ ਕਰੀਏ, ਲੱਗਦਾ ਕਿ ਲੁਧਿਆਣੇ ਦਾ ਕੋਈ ਕੰਮ ਜਿੱਦਾਂ ਬੁੱਢੇ ਦਰਿਆ ਜਾਂ ਹੋਰ ਕੋਈ ਕੰਮ ਜਿਹੜਾ ਵਾ ਪੈਂਡਿੰਗ ਪਿਆ ਵਾ ਲੰਬੇ ਸਮੇਂ ਤੋਂ, ਜਿਹੜਾ ਹੋਣਾ ਹੀ ਚਾਹੀਦਾ?
ਸਰ, ਇਹ ਤਾਂ ਅਸੀਂ ਵੀਹ ਸਾਲਾਂ ਤੋਂ ਸੁਣਦੇ ਆ ਰਹੇ, ਪੈਂਡਿੰਗ ਹੀ ਚੱਲਦਾ ਆ ਰਿਹਾ।
ਅੱਛਾ ਜੀ, ਕਿਹੜਾ?
ਆੜਾ ਬੁੱਢਾ ਦਰਿਆ ਦਾ ਹੋ ਗਿਆ ਜਾਂ ਹੋਰ ਇਨਫਰਾਸਟ੍ਰਕਚਰ ਹੈ, ਡਿਵੈਲਪਮੈਂਟ ਹੋ ਰਹੀ ਹੈ, ਪਰ ਪੱਟਣ ਵਾਲੇ ਬਾਅਦ ਚ ਪਹਿਲਾਂ ਆ ਜਾਂਦੇ ਆ ਉੱਥੇ।
ਹਾਂਜੀ, ਪਹਿਲਾਂ ਪੱਟਣ ਵਾਲੇ ਆ ਜੀ।
ਪਹਿਲਾਂ ਪੱਟਣ ਵਾਲੇ ਪਹੁੰਚ ਜਾਂਦੇ ਨੇ, ਪੱਟ ਕੇ ਲੈ ਜਾਂਦੇ ਆ।
ਸਰ, ਕਿਸ ਤਰ੍ਹਾਂ ਦਾ ਲੀਡਰ ਚਾਹੁੰਦੇ ਹੋ? ਕਿਉਂਕਿ ਦੋ ਹਜ਼ਾਰ ਚੌਵੀ ਲੋਕ ਸਭਾ ਚੋਣਾਂ ਨੇ, ਹਰ ਕੋਈ ਲੀਡਰ ਜਿਹੜਾ ਤੁਹਾਡੇ ਘਰ ਆਉਂਦਾ, ਕਿਹੜੇ ਮੁੱਦੇ ਹੁੰਦੇ ਨੇ? ਵਿਕਾਸ ਦੀ ਗੱਲ ਕਰੀਏ, ਮਹਿੰਗਾਈ ਦੀ ਗੱਲ ਕਰੀਏ ਜਾਂ ਹੋਰ ਕਿਹੜੇ ਕਿਹੜੇ ਮੁੱਦੇ ਜਿਹੜੇ ਨੇ ਜਿਨ੍ਹਾਂ ਨੂੰ ਲੈ ਕੇ ਜਿਹੜਾ ਤੁਸੀਂ ਸੋਚਦੇ ਹੋ ਵੀ ਲੀਡਰ ਤੁਹਾਨੂੰ ਤੁਸੀਂ ਸਵਾਲ ਕਰੋ?
ਦੇਖੋ ਜੀ, ਇੱਕ ਵਾਰੀ ਜਦ ਜਦ ਅਸੀਂ ਟ੍ਰੇਨ 'ਚ ਜਾਂਦੇ ਨਾ, ਟ੍ਰੇਨ 'ਚ ਬਹੁਤ ਮੁਸ਼ਕਲਾਂ ਆਉਂਦੀਆਂ ਆ।
ਹਾਂਜੀ।
ਘੱਟ ਘੱਟ ਪੈਸਿਆਂ ਨਾਲ ਅਸੀਂ ਕ- ਜਾਣਾ ਹੁੰਦਾ ਆ, ਉਹਦੇ ਵਿੱਚ ਸਾਨੂੰ ਬਹੁਤ ਔਖਾ ਜਾਣਾ ਪੈਂਦਾ ਆ।
ਹਾਂਜੀ। ਅੱਛਾ ਜੀ।
ਜਿਹੜੀਆਂ ਵ- ਜ਼ਿਆਦਾ ਵਧੀਆ ਟ੍ਰੇਨਾਂ ਆ, ਮਤਲਬ ਵੱਧ ਪੈਸੇ ਵਾਲੇ ਉਹੀ ਲਾਭ ਲੈਂਦੇ ਆ ਉਹਦਾ, ਸਾਡੇ ਵਾਲਿਆਂ ਨੂੰ ਕੋਈ ਲਾਭ ਨਹੀਂ ਹੈਗਾ ਉਹਦਾ ਟ੍ਰੇਨ ਦਾ ਜੀ।
ਅੱਛਾ ਜੀ।
ਉਹ ਵੀ ਥੋੜ੍ਹੀ ਸੁਵਿਧਾ ਹੋਵੇ, ਭਾਵੇਂ ਜਨਰਲ ਟ੍ਰੇਨ ਹੋਵੇ ਸਾਰੀ ਹੋਈ, ਸਾਨੂੰ ਚੜ੍ਹਨ 'ਚ ਵੀ ਸੌਖਾ ਹੋਵੇ ਅਤੇ ਟ੍ਰੇਨ 'ਚ ਜਾਣਾ ਆਉਣਾ ਵੀ ਸੌਖਾ ਹੋਵੇ।
ਅੱਛਾ ਜੀ। ਹਾਂਜੀ।
ਗਲਤ ਟ੍ਰੇਨ 'ਚ ਗਲਤ ਡੱਬੇ ਚੜ੍ਹ ਹੋ ਜਾਂਦਾ ਆ ਅਤੇ ਉਹ ਫਿਰ ਪਲਾਂਟੀ ਮਾਰਦੇ ਆ ਜੀ, ਸਾਨੂੰ ਬੜੀ ਮੁਸ਼ਕਿਲ ਆਉਂਦੀ ਆ।
ਹਾਂਜੀ। ਅੱਛਾ। ਬੜੀ ਮੁਸ਼ਕਲ ਆਉਂਦੀ ਚਾਹੇ ਟਿਕਟ ਲਈ ਹੋਵੇ।
ਹਾਂਜੀ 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 ਕਈ ਵੇਲੇ ਟਿਕਟ ਬਾ ਇੰਨੀ ਭੀੜ ਦੇ ਵਿੱਚ ਨਿਕਲ ਜਾਂਦੀ ਹੈ, ਇੱਕ ਵਾਰੀ ਮੇਰੀ ਨਿਕਲ ਗਈ ਸੀ।
ਅੱਛਾ ਜੀ, ਜੇਬ ਕੱਟੀ ਗਈ ਸੀ।
ਹਾਂ, ਨਹੀਂ ਮਤਲਬ ਟਿਕਟ ਨਿਕਲ ਗਈ ਭੀੜ ਦੇ ਵਿੱਚ।
ਅੱਛਾ ਅੱਛਾ।
ਹਾਂਜੀ।
ਹਾਂਜੀ ਭੈਣ ਜੀ, ਮਹਿਲਾਵਾਂ ਜਿਹੜੀਆਂ ਨੇ ਪੰਜਾਹ ਪ੍ਰਤੀਸ਼ਤ ਦੇ ਕਰੀਬ ਜਿਹੜੀਆਂ ਮਹਿਲਾਵਾਂ ਨੇ ਦੇਸ਼ ਦੇ ਵਿੱਚ, ਜੇਕਰ ਕਿੱਦਾਂ ਦਾ ਤੁਸੀਂ ਲੀਡਰ ਚਾਹੁੰਦੇ ਹੋ, ਕੀ ਸੋਚਦੇ ਹੋ ਵੀ ਮਹਿਲਾਵਾਂ ਦੀ ਜਿਹੜੀ ਹੈ ਸ਼ਮੂਲੀਅਤ ਹੋਣੀ ਚਾਹੀਦੀ ਹੈ ਰਾਜਨੀਤੀ ਦੇ ਵਿੱਚ?
ਹੈ ਤਾਂ ਬੜੀ ਗਰੀਬੀ ਚੋਂ ਆ, ਪਰ ਫਿਰ ਵੀ ਸਹਾਇਤਾ ਪੂਰੀ ਮਿਲਣੀ ਚਾਹੀਦੀ ਹੈ ਇਹਨੂੰ।
ਨਹੀਂ, ਘਰ ਜਿਹੜਾ ਘਰ-ਬਾਰ ਚਲਾਉਂਦੇ ਹੋ ਤੁਸੀਂ, ਤੁਹਾਡੇ ਸਿਰ ਦੇ ਉੱਤੇ ਹੀ ਘਰ ਚੱਲਦਾ ਵਾ, ਵੋਟ ਪਾਉਣ ਵਾਸਤੇ ਤਾਂ ਪਹਿਲਾਂ ਜਾਂਦੇ ਹੋ,
ਮਿਲ
ਹਾਂਜੀ, ਜਾਂਦੇ ਆ।
ਕਿੱਦਾਂ ਦਾ ਲੀਡਰ ਸੋਚਦੇ ਹੋ? ਆਪਣੇ ਘਰਦਿਆਂ ਦੇ ਕਹੇ ਤੇ ਵੋਟ ਪਾ ਦਿੰਦੇ ਹੋ ਜਾਂ ਆਪਦੇ ਦਿਮਾਗ ਨਾਲ ਕਦੇ ਸੋਚਿਆ ਵੀ ਆਹ ਸਾਡੇ ਕੰਮ ਆਉਣਗੇ ਲੀਡਰ?
ਮੈਂ ਤਾਂ ਕਦੀ ਨਹੀਂ ਸੋਚਿਆ।
ਕਦੇ ਨਹੀਂ ਸੋਚਿਆ?
ਨਹੀਂ, ਪਾ ਦੇਈਦੀ, ਜਿਹੜਾ ਚੰਗਾ ਲੱਗੇ ਉਹਨੂੰ ਪਾ ਦਈਦੀ ਆ।
ਜਿਹੜਾ ਚੰਗਾ ਲੱਗੇ ਉਹਨੂੰ ਪਾ ਦਿੰਦੇ ਹੋ।
ਹਾਂਜੀ ਹਾਂਜੀ,
ਹਾਂ, ਚੰਗਾ ਨਹੀਂ, ਸੋਚ ਕੇ ਪਾਣੀ ਪੈਂਦੀ ਹੈ ਜੀ, ਇੱਦਾਂ
ਹਾਂਜੀ
ਸੋਚ ਕੇ ਪਾਵਾਂਗੇ।
ਕਿੱਦਾਂ। ਹਾਂਜੀ।
ਜੀ ਬਿਲਕੁਲ।
Thank you ਜੀ।
ਹੋਰ ਲੋਕ ਨੇ ਗੱਲਬਾਤ ਕਰਦੇ।
ਇੰਨੇ ਆਏ ਲੀਡਰ ਕੋਈ ਕੰਮ ਦਾ ਨਹੀਂ ਆਇਆ ਅੱਜ ਤੱਕ ਵੀਰ ਮੇਰੇ, ਇੰਨੇ ਆਏ ਲੀਡਰ ਕੋਈ ਕੰਮ ਦਾ ਨਹੀਂ ਆਇਆ।
ਹਾਂਜੀ, ਕੋਈ ਕੰਮ ਦਾ ਨਹੀਂ ਹੈਗਾ।
ਇਹ ਆਪਣਾ ਢਿੱਡ ਭਰਨ ਵਾਲੇ ਬੰਦੇ ਨੇ ਸਭ ਜਿੰਨੇ ਆਏ ਲੀਡਰ।
ਅੱਛਾ, ਜਿੱਦਾਂ ਤੁਸੀਂ ਮਿਹਨਤ ਮਜ਼ਦੂਰੀ ਕਰਦੇ ਹੋ, ਸਾਰਾ ਦਿਨ ਰੋਡ ਤੇ ਰਹਿੰਦੇ ਹੋ, ਕੀ ਸੋਚਦੇ ਹੋ ਵੀ ਕਿਹੜੇ ਜਿਹੜੇ ਨੇ ਸੁਵਿਧਾਵਾਂ ਜਿਹੜੀਆਂ ਤੁਹਾਨੂੰ ਵੀ ਮਿਲਣੀਆਂ ਚਾਹੀਦੀਆਂ ਨੇ, ਚਾਹੇ ਇੰਸ਼ੋਰੈਂਸ ਦੀ ਗੱਲ ਕਰੀਏ ਜਾਂ?
ਚਲੋ ਜੀ, ਜੋ ਜੀ ਸਭ ਨੂੰ ਮਿਲਦੀ ਜਦੋਂ ਗਰੀਬ ਬੰਦੇ ਤੋਂ ਗਰੀਬ ਬੰਦੇ ਨੂੰ ਆਪਣਾ ਮਿਲਣੀ ਚਾਹੀਦੀ, ਜਿੱਦਾਂ ਬੰਦਾ ਕੋਈ ਵੀ ਹੋਵੇ।
ਹਾਂਜੀ, ਜਿਵੇਂ ਕਿ?
ਹਾਂਜੀ, ਕੋਈ ਸਾਨੂੰ ਵੱਡੇ ਨੂੰ ਮਿਲਦੀ ਮਹਾਰਾਜ, ਵੱਡੇ ਬੰਦੇ ਆਪਣੇ ਕਰ ਰਹੇ ਨੇ, ਸੂਚਨਾ ਕਰ ਰਹੇ ਨੇ, ਤਾਂ ਗਰੀਬ ਬੰਦੇ ਨੂੰ ਜ਼ਰੂਰ ਮਿਲਣੀ ਚਾਹੀਦੀ ਵੀਰ ਜੀ।
ਹਾਂਜੀ ਹਾਂਜੀ
ਹਾਂਜੀ, ਗਰੀਬ ਬੰਦਿਆਂ ਦਾ ਫਾਇਦਾ ਸੋਚਣ ਵਾਲਾ ਚਾਹੀਦਾ ਬੰਦਿਆਂ ਨੂੰ, ਗੌਰਮੈਂਟ ਨੂੰ।
ਜੀ ਬਿਲਕੁਲ। ਅਸੀਂ ਕਈ ਲੋਕਾਂ ਨਾਲ ਗੱਲਬਾਤ ਕੀਤੀ, ਕੀ ਕਹਿੰਦੇ ਨੇ ਲੋਕ ਤੁਹਾਨੂੰ ਸੁਣਾਇਆ। ਲੋਕ ਚਾਹੁੰਦੇ ਨੇ ਕਿ ਸਾਫ਼ ਸੁਥਰੀ ਛਵੀ ਵਾਲਾ ਲੀਡਰ ਹੋਵੇ, ਇਮਾਨਦਾਰ ਲੀਡਰ ਹੋਵੇ, ਅਜਿਹਾ ਲੀਡਰ ਹੋਵੇ ਜਿਹੜਾ ਲੋਕਾਂ 'ਚ ਵਿਚਰੇ, ਜਿਹੜਾ ਲੋਕਾਂ ਦੀ ਗੱਲ ਸੁਣੇ, ਲੋਕਾਂ ਦੇ ਮੁੱਦੇ ਸੰਸਦ ਦੇ ਵਿੱਚ ਲੈ ਕੇ ਜਾਵੇ। ਹੋਰਾਂ ਲੋਕਾਂ ਨਾਲ ਗੱਲਬਾਤ ਕਰਾਂਗੇ, ਮੁੜ ਤੋਂ ਤੁਹਾਡੇ ਵਿੱਚ ਆਵਾਂਗੇ। Living India News ਲਈ Ludhiana ਤੋਂ ਰਾਜਵਿੰਦਰ ਸਿੰਘ।